ਪੜ੍ਹਾਈ ਲਿਖਾਈ ਦੀ ਕੋਈ ਜ਼ਿਆਦਾ ਗੱਲ ਨਹੀਂ ਹੈ, ਪਲੱਸ ਟੂ ਤਾਂ ਹੋਣਾ ਹੀ ਚਾਹੀਦਾ ਹੈ, ਠੀਕ ਹੈ। ਉਸ ਤੋਂ ਬਾਅਦ ਜਿੰਨੀ ਜ਼ਿਆਦਾ ਪੜ੍ਹਾਈ ਹੋਏ ਉਨਾ, ਪਰ ਜ਼ਿਆਦਾ ਹੋਣਾ ਚਾਹੀਦਾ ਬੰਦਾ ਬਿਜ਼ਨਸ ਮਾਈਂਡਡ ਹੋਣਾ ਚਾਹੀਦਾ, ਜਿਹੜਾ ਕਿ ਆਪਣੇ ਆਈਡੀਆ ਨੂੰ ਐਕਸ਼ਨ ਦੇ ਵਿੱਚ ਕਨਵਰਟ ਕਰ ਸਕੇ, ਹੈ ਨਾ? ਜੇ ਜ਼ਰੂਰੀ ਹੈ, ਪੜ੍ਹਾਈ ਦੀ ਇੰਨੀ ਲੋੜ ਨਹੀਂ ਹੈ।
ਕੋਈ ਕਿਸੇ ਦੀ ਪੜ੍ਹਾਈ ਹੋਈ ਹੈ, ਉਹਦੇ ਲਈ ਹੋਰ ਕੀ ਕੀ ਡਾਕੂਮੈਂਟ ਰਿਕੁਆਇਰਡ ਹੈ? ਕੀ
ਇਹ ਡਾਕੂਮੈਂਟ ਤਾਂ ਹੋਰ ਬਿਜ਼ਨਸ ਦੇ ਹਿਸਾਬ ਨਾਲ ਹੀ ਡਾਕੂਮੈਂਟ ਹੋਣੇ ਨਾ, ਬਿਜ਼ਨਸ ਪਲਾਨ ਹੋਣੀ ਚਾਹੀਦੀ ਹੈ, ਉਹਦੇ ਹਿਸਾਬ ਨਾਲ ਫਿਰ ਅਪਲਾਈ ਕਰਨਾ ਪੈਂਦਾ ਹੈ। ਉਹ ਚੀਜ਼ਾਂ ਹੈਗੀਆਂ। ਬਾਕੀ ਸਰਟੀਫਿਕੇਟਾਂ ਦੇ, ਪੜ੍ਹਾਈ ਲਿਖਾਈ ਦੇ ਸਰਟੀਫਿਕੇਟਾਂ ਦੀ ਲੋੜ ਨਹੀਂ ਹੈ, ਬਿਜ਼ਨਸ ਰਿਲੇਟਡ ਸਰਟੀਫਿਕੇਟਾਂ ਦੀ ਲੋੜ ਹੈ।
ਧੰਨਵਾਦ ਸਰ ਬਹੁਤ ਬਹੁਤ।
ਲੋਨ ਦੀ ਇਹ ਇਹ ਸਾਡਾ ਜਿਹੜਾ ਨੌਜਵਾਨ ਹੈ ਕੁਲਦੀਪ ਸਿੰਘ, ਇਹ ਕੈਨੇਡਾ ਜਾ ਰਿਹਾ ਸੀ। ਅਸੀਂ ਇਹਨੂੰ ਪੀਐਮਜੀਪੀ ਬਾਰੇ ਦੱਸਿਆ। ਇਹ ਕੈਨੇਡਾ ਦਾ ਇਹਨੇ ਆਪਣੀ ਉਹ ਟਿਕਟ ਟੁਕਟ ਸਭ ਖਤਮ ਕੀਤੀ, ਵੀਜ਼ਾ ਫਾੜਿਆ ਔਰ ਪੀਐਮਜੀਪੀ ਲੋਨ ਲੈ ਕੇ ਅੱਜ ਇਹਦਾ ਦੂਜਾ ਕਿ ਤੀਜਾ ਸਾਲ ਹੈ ਜੀ?
ਤੀਜਾ ਸਾਲ ਹੋ ਗਿਆ ਜੀ।
ਤੀਜਾ ਸਾਲ ਹੈ। He is a successful entrepreneur.
ਆਪਣੇ ਸਬਸਿਡੀ ਵੀ ਆਪਣੇ ਆ ਗਈ।
ਪੰਜਾਬੀ ਜੁੱਤੀ ਬਣਾ ਰਿਹਾ ਹੈ। ਸਬਸਿਡੀ ਵੀ ਆ ਗਈ, ਪੰਜਾਬੀ ਜੁੱਤੀ ਬਣਾ ਰਿਹਾ ਔਰ ਬ- ਹੋਰਾਂ ਨੂੰ ਇਹ he is a source of inspiration. ਇਹ ਸਾਡਾ ਇੱਕ ਸਕਸੈਸ ਸਟੋਰੀ ਹੈ ਪੀਐਮ।
ਹੋਰ ਵੀ ਜੀ ਮਤਲਬ ਅਸੀਂ
ਕੀ ਕੀ ਜਾਣਕਾਰੀ ਦਿਓ ਤੁਸੀਂ ਇਹ ਕਿਵੇਂ ਕੀ ਚੀਜ਼ ਦੱਸੋ ਵੀ ਕੈਨੇਡਾ ਦਾ ਵੀਜ਼ਾ ਆਇਆ ਸੀ, ਤੁਸੀਂ ਕਿਉਂ ਕੈਂਸਲ?
ਹਾਂਜੀ, ਬਸ ਵੈਸੇ ਹੀ ਪੰਜਾਬੀ ਜੁੱਤੀ ਦਾ ਕੰਮ ਆਪਣਾ ਬਹੁਤ ਵਧੀਆ ਜਾਣੀ ਪ੍ਰੋਫੈਸ਼ਨਲ ਕੰਮ ਆ, ਪਹਿਲਾਂ ਤੋਂ ਆਪਣੇ ਬਜ਼ੁਰਗਾਂ ਦਾ ਕੰਮ ਕਰ ਰਹੇ ਜੀ ਆਪਣੇ, ਤੇ ਇਸ ਕਰਕੇ ਅਸੀਂ ਵੀ ਸੋਚਿਆ ਵੀ ਯਾਰ ਛੱਡੋ, ਇੱਥੇ ਇੱਥੇ ਵਧੀਆ, ਚਲੋ ਆਪਾਂ ਇੱਥੇ ਵਧੀਆ ਕੰਮ ਕਰ ਸਕਦੇ ਹਾਂ, ਫਿਰ ਬਾਹਰ ਜਾ ਕੇ ਜ਼ਰੂਰ ਇੰਨੇ ਰੁਪਈਏ ਲਾ ਕੇ ਆਪਾਂ ਬਾਹਰ ਵੀ ਜਾ ਕੇ ਇੱਥੇ ਦਿਹਾੜੀਆਂ ਹੀ ਕਰਨੀਆਂ, ਤੇ ਇੱਥੇ ਆਪਣਾ ਕੰਮ, ਆਪਦਾ ਬਿਜ਼ਨਸ ਸ਼ੁਰੂ ਕਰੋ ਜੀ। ਹਾਂਜੀ।
ਇਹਦਾ ਪ੍ਰੋਸੈਸ ਕਿੰਨਾ ਈਜ਼ੀ, ਕਿੰਨਾ ਕੀ ਈਜ਼ੀ ਸੀ ਜਦੋਂ ਤੁਸੀਂ ਸ਼ੁਰੂ ਕੀਤਾ ਲੋਨ ਲਈ ਜਾਂ
ਤੁਹਾਨੂੰ ਕੀ ਸਪੋਰਟ ਮਿਲੀ ਹੈ, ਮਤਲਬ ਡਿਪਾਰਟਮੈਂਟ ਸਪੋਰਟ ਮਿਲੀ?
ਨਹੀਂ, ਪੰਜ ਲੱਖ ਰੁਪਏ ਦਾ ਲੋਨ ਲਿਆ ਸੀ ਜੀ ਮੈਂ ਪੀਐਮਈਜੀਪੀ ਤੋਂ।
ਪੇਪਰ ਵਰਕ ਜਿਹੜਾ ਸੀ ਉਹ ਕਿੰਨਾ ਕੁ?
ਨਹੀਂ, ਜ਼ਿਆਦਾ ਪੇਪਰ ਵਰਕ ਨਹੀਂ ਜੀ ਉਹਦੇ ਵਿੱਚ ਕੋਈ, ਬਸ ਪੰਦਰਾਂ ਤੋਂ ਵੀਹ ਦਿਨ ਦਾ ਪ੍ਰੋਸੈਸ ਹੈ ਜੀ, ਆਪਾਂ ਕਰ ਸਕਦੇ ਹਾਂ ਜੀ।
Online All process was online.
Online ਕਰ ਸਕਦੇ ਹਾਂ ਜੀ।
ਠੀਕ ਹੈ ਸਰ, ਮਿਹਰਬਾਨੀ ਬਹੁਤ। ਠੀਕ ਹੈ ਨਾ, ਪਹੁੰਚਿਆ ਅੱਜ, ਕੀ ਮੈਸੇਜ ਦੇਣਾ?
ਇਹ ਰੈਂਪ ਸਕੀਮ ਦੇ ਵਿੱਚ ਜਿਹੜੀ ਪੰਜਾਬ ਗਵਰਨਮੈਂਟ ਦਾ ਇੱਕ ਬੜਾ ਜ਼ਬਰਦਸਤ ਇਨੀਸ਼ੀਏਟਿਵ ਚੱਲ ਰਿਹਾ ਜੀ, ਪੂਰੇ ਪੰਜਾਬ 'ਚ ਚੱਲ ਰਿਹਾ। ਮੋਗਾ ਦੇ ਵਿੱਚ ਇਹ ਸੈਕੰਡ ਜਿਹੜਾ ਹੈਗਾ ਇੱਕ ਵਰਕਸ਼ਾਪ ਸੀਗੀ ਕਪੈਸਿਟੀ ਬਿਲਡਿੰਗ ਦੀ, ਜਿਹਦੇ ਵਿੱਚ ਸਾਡੇ ਕੋਲ ਡਾਕਟਰ ਸੰਜੀਵ ਗੁਪਤਾ ਜੀ ਜਿਹੜੇ ਹੈਗੇ ਆ, ਇਹ ਮੈਗਸੀਪਾ ਤੋਂ ਆਏ। ਡਾਕਟਰ ਏ ਕੇ ਵਸ਼ਿਸ਼ਟ ਜੀ, ਇਹ ਵੀ ਸਾਡੇ ਕੋਲ ਮੈਗਸੀਪਾ ਤੋਂ ਆਏ। ਪੂਰੀ ਟੀਮ ਆਈ ਹੈ। ਅੱਜ ਇੱਥੇ ਤੁਸੀਂ ਦੇਖੋ, ਸੌ ਦੇ ਕਰੀਬ ਜਿਹੜੇ ਐਂਟਰਪ੍ਰੈਨਿਓਰਸ ਨੇ ਕਿੰਨੇ ਹੀ ਐਂਥੂਸੀਆਸਟਿਕ ਵੇ ਨਾਲ ਪਾਰਟਿਸਿਪੇਟ ਕੀਤਾ। ਡੀਪ ਜਿਹੜੀ ਹੈ ਟੈਕਨੀਕਲ ਡਿਸਕਸ਼ਨਸ ਹੋਈਆਂ, ਫਾਈਨੈਂਸ ਕਿੱਥੋਂ ਮਿਲੇਗਾ, ਸਬਸਿਡੀਜ਼ ਕਿਹੜੀਆਂ ਹੋਣੀਆਂ, ਕਲਸਟਰ ਅਪਰੋਚ। ਦੇਖੋ, ਦੋ ਜਿਹੜੀ ਜ਼ਬਰਦਸਤ ਚੀਜ਼ ਜਿਹੜੀ ਇੱਥੇ ਅੱਜ ਮੋਗੇ 'ਚ ਹੋ ਗਈ, ਉਹ ਹੈ ਕਿ ਦੋ ਕਲਸਟਰ ਆਇਡੈਂਟੀਫਾਈ ਹੋ ਗਏ ਹੈ। ਇੱਕ ਤਾਂ ਹੈਗਾ ਜੀ ਕੈਟਲ ਫੀਡ ਕਲਸਟਰ, ਦੂਜਾ ਹੋ ਗਿਆ ਜੀ ਜਿਹੜਾ ਬ੍ਰਿਕਲਿਨ ਵਾਲਿਆਂ ਨੇ ਜਿਹੜੀ ਸਾਨੂੰ ਸਟਬਲ ਬਰਨਿੰਗ ਦੇ ਤੋਂ ਬਾਅਦ ਜਿਹੜੇ ਪੈਲਟਾਈਜੇਸ਼ਨ ਕਰਨੀ ਹੈ, ਉਹ ਇਹ ਗੱਲ ਲਈ ਹੈ। ਤੇ ਡਾਕਟਰ ਅਸੀਂ ਅਨੁਪਮਾ ਜੀ ਨੂੰ ਅਸੀਂ ਸਪੈਸ਼ਲ ਅੱਜ ਬਠਿੰਡੇ ਤੋਂ ਵੀ ਬੁਲਾਇਆ ਐਜ਼ ਏ ਕੰਸਲਟੈਂਟ ਦੇ ਤੌਰ ਤੇ, ਤਾਂ ਕਿ ਇਹਨਾਂ ਦੀ ਡੀਪੀਆਰ ਤਿਆਰ ਕਰਨ।
ਐਂਟਰਪ੍ਰੈਨਿਓਰਸ ਦੀ ਹਰ ਤਰ੍ਹਾਂ ਦੀ ਗਰੋਥ ਲਈ ਇਹ ਜਿਹੜਾ ਰੈਂਪ ਪ੍ਰੋਗਰਾਮ ਹੈ, ਰੈਂਪ ਦਾ ਸਾਰਾ ਸ਼ਡਿਊਲ ਅਸੀਂ ਪਲਾਨ ਕੀਤਾ ਸੀਗਾ ਔਰ ਉਹ ਤੁਸੀਂ ਦੇਖੋ ਵੀ ਬਹੁਤ ਹੀ ਵਧੀਆ ਇੱਕ ਸਿਸਟਮੈਟਿਕ ਵੇ ਨਾਲ ਹੋਇਆ ਔਰ ਤੁਸੀਂ ਕਲੈਪਿੰਗਸ ਤੋਂ ਹੀ ਤੁਸੀਂ ਹਿਸਾਬ ਲਾ ਲਿਆ ਕਿ ਕਿੰਨੇ ਐਂਟਰਪ੍ਰੈਨਿਓਰ ਖੁਸ਼ ਹੈ। ਸਾਨੂੰ ਕਹਿ ਰਹੇ ਸੀਗੇ ਵੀ ਆਪਾਂ ਇੱਕ ਮਹੀਨੇ 'ਚ ਹੋਰ ਕਰੀਏ ਤੇ ਇਸ ਤੋਂ ਆ ਕੇ ਮੈਂ ਇਹ ਬੋਲਿਆ, ਐਂਟਰਪ੍ਰੈਨਿਓਰ ਕਹਿ ਰਿਹਾ ਵੀ ਦੋ ਦੋ ਕਰੋ। ਤੁਸੀਂ ਦੇਖੋ, ਇਹ ਚੀਜ਼ ਜਿਹੜੀ ਹੈਗੀ ਪੰਜਾਬ ਸਰਕਾਰ ਦੇ ਇੱਕ ਬੜਾ ਅੱਛਾ ਇਨੀਸ਼ੀਏਟਿਵ ਹੈ ਜਿਹੜਾ ਐਂਟਰਪ੍ਰੈਨਿਓਰਸ ਨੂੰ ਮਿਲ ਰਿਹਾ, ਸੈਂਸਿਟਾਈਜੇਸ਼ਨ ਹੋ ਰਹੀ ਹੈ। ਸੋ ਇਹੀ ਹੈ ਵੀ ਸਾਡੇ ਐਫਰਟਸ ਜਿਹੜੇ ਹੈਗੇ ਆ, ਆਮ ਜਿਹੜੇ ਐਂਟਰਪ੍ਰੈਨਿਓਰ ਨੂੰ ਜਿਹੜੀ ਗਰੋਥ ਹੈ, ਮਾਈਕਰੋ ਤੋਂ ਸਮਾਲ, ਸਮਾਲ ਵਾਲਿਆਂ ਨੂੰ ਅਹ, ਜਿਹੜੇ ਹੈਗਾ ਮੀਡੀਅਮ ਤੱਕ ਲੈ ਕੇ ਜਾਣ ਲਈ ਜਿਹੜਾ ਹੈਗਾ ਔਰ ਪਲੱਸ ਨਵੇਂ ਐਂਟਰਪ੍ਰੈਨਿਓਰਸ ਨੂੰ ਜਿਹੜੇ ਅਸੀਂ ਐਨਕਰੇਜ ਕੀਤਾ ਜਾਂਦਾ ਤੇ ਅਸੀਂ ਇਹ ਕਰ ਵੀ ਰਹੇ ਹਾਂ। It was a very successful.
ਕਿਹੋ ਜਿਹਾ ਹੰਗਾਰਾ ਮਿਲ ਰਿਹਾ? ਨੌਜਵਾਨ ਜਦ ਪਹੁੰਚਿਆ ਇੱਥੇ, ਦੇਖਿਆ ਤਾਂ ਅੱਜ ਅ, ਜਿਹੜਾ ਤਾੜੀਆਂ ਤੋਂ ਪਤਾ ਲੱਗਦਾ ਸੀਗਾ, ਪਰ ਹੰਗਾਰਾ ਕਿਹੋ ਜਿਹਾ ਮਿਲ ਰਿਹਾ?
ਦੇਖੋ ਜੀ, ਇਹਦੇ ਵਿੱਚ ਜਿਹੜੀ ਹੈਗੀ ਸੀ ਐਂਟਰਪ੍ਰੈਨਿਓਰਸ ਨੂੰ ਜਿਹੜੇ ਅਹ, ਪਹਿਲੀ ਗੱਲ ਤਾਂ ਸਬਸਿਡੀਜ਼ ਦਾ ਜਿਹੜਾ ਸੀਗਾ, ਉਹ ਹੈਰਾਨ ਹੋ ਰਹੇ ਸੀਗੇ ਵੀ ਅੱਛਾ, ਕੁਝ ਬਹੁਤ ਸਾਰਿਆਂ ਨੇ ਤਾਂ ਅ, ਜਾਣਕਾਰੀ ਸੀ ਵੀ, ਜਿਹੜਾ ਨਹੀਂ ਸੀ ਉਹ ਜਿਹੜੇ ਜਿਹੜੇ ਫਸਟ ਜਨਰੇਸ਼ਨ ਜਿਹੜੀ ਨਾਲ ਲੈ ਕੇ ਆਏ ਆ, ਦੇ ਵਰ ਸੋ ਐਕਸਾਈਟਿਡ ਵੀ ਬਜਾਏ ਫੋਰਨ ਸ਼ੋਰਨ ਜਾਣ ਦੀ ਬਜਾਏ ਇਹ ਸਾਰਾ ਕੁਝ ਇੱਥੇ ਹੀ ਹੈ। ਹੁਣ ਪੰਜਾਬ ਗਵਰਨਮੈਂਟ ਥਰੂ ਇਨਵੈਸਟ ਪੰਜਾਬ ਜਾਂ ਇੰਡਸਟਰੀ ਡਿਪਾਰਟਮੈਂਟ ਦੇ ਥਰੂ ਹੰਡਰਡ ਪਰਸੈਂਟ ਤੱਕ ਸਬਸਿਡੀ ਹੈਗੀ। ਉਹ ਜਿਹੜੀਆਂ ਚੀਜ਼ਾਂ ਸੁਣ ਕੇ ਜਿਹੜੀ ਸੀਗੀ, that is a very encouraging thing. Plus ਜਿਹੜੀ ਅਸੀਂ ਅੱਜ ਜਿਹੜਾ ਟੈਕਨੀਕਲ ਸੈਸ਼ਨ ਹੋਇਆ, ਉਹਦੇ ਵਿੱਚ ਤੁਸੀਂ ਦੇਖੋ ਵੀ ਕਿਹੜੇ ਕਿਹੜੇ ਇਹਨਾਂ ਨੇ ਸਾਰੇ ਇੰਸਟੀਚਿਊਟਸ ਬਾਰੇ ਦੱਸਿਆ, ਇਹਨਾਂ ਨੇ ਦੱਸਿਆ ਵੀ ਤੁਹਾਨੂੰ ਕਿੱਥੋਂ ਕਿਹੜੀ ਗਰੋਥ ਮਿਲ ਸਕਦੀ ਹੈ। ਆ ਹੁਣ ਅਕਾਊਂਟਿੰਗਸ ਦੇ ਉੱਤੇ ਹੋਇਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇੱਕ ਐਂਟਰਪ੍ਰੀਨਿਓਰਸ਼ਿਪ ਨੂੰ ਬੜੀ ਜ਼ਬਰਦਸਤ ਸਪੋਰਟ ਕਰਦੀ ਹੈ। ਐਦਾਂ ਦੇ ਜਿਹੜੇ ਰੈਂਪ ਦੇ ਪ੍ਰੋਗਰਾਮ ਹੁੰਦੇ ਰ- ਅਹ ਚੱਲ ਵੀ ਪਏ ਆ ਔਰ ਹੁੰਦੇ ਰਹਿਣਗੇ। ਇਹ ਬੜਾ ਅੱਛੀ ਚੀਜ਼ ਆ ਰਹੀ ਹੈ ਜੀ ਇਹਦਾ।
ਤੇ ਲੋਨ ਲੈਣ ਲਈ ਕੀ ਕੀ ਅਹ, ਚੀਜ਼ਾਂ ਚਾਹੀਦੀਆਂ ਹੁੰਦੀਆਂ ਜੀ?
ਕੋਈ ਹੈਲਪਲਾਈਨ?
ਨਹੀਂ, ਇੱਥੇ ਜਿਹੜੀ ਹੈਗੀ ਨਾ ਸਿਰਫ ਲੋਨ ਜਿਹੜੀ ਹੈਗੀ ਹੈ, ਲੋਨ ਦੇ ਵਿੱਚ ਲੋਨ ਕਈ ਤਰ੍ਹਾਂ ਦੇ ਆ। ਇੱਕ ਹੁੰਦਾ ਲੋਨ ਵਿਦ ਫਾਈਨੈਂਸ ਓਨਲੀ, ਇੱਕ ਹੈ ਲੋਨ ਵਿਦ ਸਬਸਿਡੀਜ਼। ਸਬਸਿਡੀਜ਼ ਦੇ ਵੀ ਅੱਗੋਂ ਕਿਹੜੇ ਕਿਹੜੇ ਲੋਨ ਹੈ, ਪੀਐਮਐਮਜੀ, ਪੀਐਮਜੀਪੀ ਹੈ, ਪੀਐਮਐਫਐਮਈ ਹੈ, ਅਲੱਗ-ਅਲੱਗ ਤਰ੍ਹਾਂ ਦੇ ਲੋਨਸ ਹੈ, ਉੱਥੇ ਸਬਸਿਡੀਜ਼ ਹੈਗੀਆਂ। ਇੱਥੋਂ ਤੱਕ ਕਿ ਹੁਣ ਜਿਹੜੀ ਪੰਜਾਬ ਸਰਕਾਰ ਦੀ ਉੱਥੇ ਕੈਪੀਟਲ ਸਬਸਿਡੀ ਆ ਚੁੱਕੀ ਹੈ ਜਿਹੜੇ ਥਰਸਟ ਸੈਕਟਰ ਦੇ ਵਿੱਚ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਦੀ ਜਿਹੜੀ ਅਵੇਅਰਨੈਸ, ਗਰੋਥ, ਇਹ ਸਾਰੀ ਡਿਸੈਮੀਨੇਸ਼ਨ ਸੀ, ਜਿਸ ਵਾਸਤੇ ਐਂਟਰਪ੍ਰੈਨਿਓਰ ਜਿਹੜੇ ਸੀਗੇ, ਜਿਹੜੇ ਇੰਨਾ ਭਾਰੀ ਤਾਦਾਦ ਚ ਆਏ ਤੋਂ ਬੜੇ ਹੀ ਐਕਸਾਈਟਿਡ ਹੋ ਕੇ ਅਹ, ਜਿਹੜੇ ਹੈਗੇ ਆ, ਉਹਨਾਂ ਨੇ ਸੁਣਿਆ। ਤੁਸੀਂ ਦੇਖੋ, ਹੁਣ ਤੱਕ ਸਾਰੇ ਬੈਠੇ ਸੀ, ਕਿੰਨੀ ਅੱਛੀ ਚੀਜ਼ ਹੈ। ਪਿੰਨ ਡ੍ਰੌਪ ਸਾਇਲੈਂਸ ਸੀ। ਤਾੜੀਆਂ ਤੁਸੀਂ ਦੇਖੋ ਕਿਉਂ ਵੱਜਦੀਆਂ? ਜਦੋਂ ਅਸੀਂ ਵਾਕਈ ਹੀ ਐਕਸਾਈਟਿਡ ਹੋ ਕੇ ਸੁਣਦੇ ਹਾਂ। So this is a very good thing ਜਿਹੜੀ ਆ ਹੋਈ ਹੈ।
ਸਰ।
ਕਾਫੀ ਲੋਕਾਂ ਨੂੰ ਜਾਣਕਾਰੀ ਨਹੀਂ ਗੀ ਤੇ ਮੈਂ ਜਾਣਕਾਰੀ 'ਚ ਕਮੀ ਦੀ ਵਜ੍ਹਾ ਨਾਲ ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਜਿਸ ਨਾਲ ਲੋਕ ਤੁਹਾਡੇ ਤੱਕ ਵੀ ਪਹੁੰਚ ਕਰਕੇ ਵੀ ਜਾਣਕਾਰੀ ਲੈ ਸਕਣ?
ਦੇਖੋ ਜੀ, ਪਹਿਲੀ ਗੱਲ ਤਾਂ ਜਿੰਨੀਆਂ ਸਕੀਮਾਂ ਅਸੀਂ ਗੱਲ ਕੀਤੀਆਂ, ਇਹ ਸਾਰੀਆਂ ਪੰਜਾਬ ਗਵਰਨਮੈਂਟ ਦੀ ਜਿਹੜਾ ਪੋਰਟਲ ਬਣਿਆ P B industries dot gov dot in, ਅਗਰ ਤੁਸੀਂ ਉੱਥੇ ਮਾਊਸ ਕਲਿੱਕ ਕਰਦੇ ਹੋ, ਤੁਸੀਂ ਹੈਰਾਨ ਹੋ ਜਾਓਗੇ ਕਿ ਉੱਥੇ ਕਿਹੜੀ ਚੀਜ਼ ਹੈਗੀ ਹੈ ਵੀ ਕਿੱਦਾਂ ਅਪਲਾਈ ਕਰਨਾ ਹੈ। ਇੱਥੋਂ ਤੱਕ ਕਿ ਫਾਰਮੈਟ ਵੀ ਹੈ ਸਾਰਾ, ਰੁਕ ਜਾਓ ਬਈ, ਸਾਰਾ ਫਾਰਮੈਟ ਵੀ ਉਸੇ ਦਿੱਤਾ ਹੋਇਆ ਹੈ ਔਰ ਸਾਰੀ ਇਨਫੋਰਮੇਸ਼ਨ ਦੇ ਉੱਤੇ। ਔਰ ਰੁਕ ਜਾ ਭਾਈ, ਠੀਕ ਹੈ।
ਕਰੀਏ ਦੋ ਮਿੰਟ ਦੀ।
ਜੀ, ਹਾਂਜੀ ਹਾਂਜੀ ਸਰ।
ਤੇ ਇਹ ਸਾਰੀ ਚੀਜ਼ ਇੱਕ ਉੱਥੇ ਹੈਗੀ ਹੈ, ਪਲੱਸ ਸਾਡੇ ਕੋਲ ਇੱਥੇ ਜਿਹੜਾ ਪੂਰਾ ਸਟਾਫ ਹੈ, ਉਹ ਸਾਰਾ ਜਿਹੜਾ ਇਸ ਲਈ ਫੈਸਿਲਿਟੇਟ ਕਰਨ ਵਾਲਾ ਹੈ। ਠੀਕ ਹੈ ਜੀ।
ਪ੍ਰੋਫੈਸਰ ਵਸ਼ਿਸ਼ਟ ਜੀ, ਗੁਪਤਾ ਜੀ, ਮੈਮ, ਕਿਉਂਕਿ ਨਾਮ ਮੈਂ ਅ, ਵਸ਼ਿਸ਼ਟ ਜੀ ਦਾ ਹੀ ਧਿਆਨ ਨਾਲ ਪੜ੍ਹਿਆ ਜਦੋਂ ਮੈਨੂੰ ਮੇਰੀ ਡਿਊਟੀ ਲੱਗੀ ਵੀ ਵੋਟ ਆਫ thanks ਕਰਨਾ, ਤੇ ਅਦਰਵਾਈਜ਼ ਮੈਂ ਸਰ ਤੋਂ ਮਾਫੀ ਚਾਹਾਂਗਾ, ਉਹਨਾਂ ਦਾ ਨਾਮ ਨਹੀਂ ਲੈ ਸਕਿਆ। ਖੰਨਾ ਸਾਹਿਬ, ਸੁਭਾਸ਼ ਗਰੋਵਰ ਜੀ, ਜੀਐਮ ਸਾਹਿਬ, ਸਰ ਬੜਾ ਅ, ਤੁਸੀਂ ਮਤਲਬ ਵੈਸੇ ਵੀ ਇੰਥੂਸੀਆਸਟਿਕਲੀ ਇਹ ਕਰਦੇ ਰਹਿੰਦੇ ਹੋ। ਮੈਂ ਥੋੜਾ ਜਿਹਾ ਜਿਵੇਂ ਅ, ਜੋ ਸਾਰੇ ਬੰਦੇ ਆਏ ਹੋਏ ਆ, ਚਲੋ ਜਿਹੜੇ ਗਵਰਨਮੈਂਟ ਆਫੀਸ਼ੀਅਲਸ ਹੁੰਦੇ, ਇਹਨਾਂ ਦਾ ਐਕਸਪਲੇਨ ਕਰਨ ਦਾ ਇੱਕ ਮਤਲਬ ਜਿਵੇਂ ਇਹਨਾਂ ਕੋਲ ਇਹ ਸਲਾਈਡਸ ਵਗੈਰਾ ਬਣੀਆਂ ਵੀਆਂ, ਪਰ ਮੈਂ ਮੈਨੂੰ ਸਮਝਦਾ ਮੈਂ ਤੁਹਾਡੇ ਵਿੱਚੋਂ ਇੱਕ ਹਾਂ। ਤੇ ਇਹ ਅਸਲ ਦੇ ਵਿੱਚ ਅ, ਮਤਲਬ ਚੀਜ਼ ਹੈ ਕਿ ਜਿਹੜੀ ਰੈਂਪ ਆ, ਇਹ ਆਪਾਂ ਸਧਾਰਨ ਸ਼ਬਦਾਂ ਦੇ ਵਿੱਚ ਕਹੀਏ ਨਾ, ਇਹ ਵਰਲਡ ਬੈਂਕ ਏਡਡ ਪ੍ਰੋਜੈਕਟ ਹੈ। ਜਿਹੜੀ ਰੈਂਪ ਆ, ਜਿਹੜੀ ਆਪਾਂ ਐਮਐਸਐਮਈ ਆ, ਆਪਾਂ ਸੈਕੰਡ ਲਾਰਜੈਸਟ ਇੰਡੀਆ ਦੇ ਵਿੱਚ EMPLOYER ਆ। ਸ- ਜਿਹੜੀ ਇੰਡੀਆ ਦੀ ਜਿਹੜੀ ਜੀਡੀਪੀ ਆ, ਉਹਦਾ ਸੱਤਰ ਪਰਸੈਂਟ ਕੰਟਰੀਬਿਊਟ ਕਰਦਾ ਐਗਰੀਕਲਚਰ ਸੈਕਟਰ।